ਮੰਮੀ, ਆਪਾਂ ਰੱਖੜੀਆਂ ਲੈ ਕੇ ਜਾਣਾ ਨਾਨੀ ਦੇ?
ਆਹੋ, ਜਾਣਾ ਹੀ ਆ ਆਪਾਂ, ਦੇਖਦੇ ਆ, ਬਾਕੀ ਖਰਚਾ ਪਾਣੀ ਵੀ ਦੇਖਣਾ ਪੈਣਾ ਆ। ਤੇ ਡੈਡੀ ਨੂੰ ਆ ਲਾਂਦੇ, ਉਹਨੂੰ ਪੁੱਛਦੇ ਆ।
ਉਹ ਆ ਬਈ, ਕੀ ਗੱਲਾਂ ਬਾਤਾਂ ਹੁੰਦੀਆਂ ਮਾਂ ਪੁੱਤ ਵਿੱਚ?
ਰੱਖੜੀਆਂ ਦਾ ਪੁੱਛਦਾ, ਕਹਿੰਦਾ ਜਾਣਾ ਹੈ ਮੰਮੀ ਮਾਮੂ ਦੇ ਲੈ ਕੇ ਆਪਾਂ ਐਤਕੀ।
ਕੋਈ ਗੱਲ ਨਹੀਂ ਪੁੱਤ, ਰੱਖੜੀਆਂ ਲੈ ਕੇ ਜਾਣਾ, ਪਰ ਖਰਚਾ ਪਾਣੀ ਹੈ ਨਹੀਂ, ਦੇਖਦੇ ਆ, ਕਰਦੇ ਇੰਤਜ਼ਾਮ, ਤੁਸੀਂ ਤਿਆਰ ਹੋਵੋ। ਕੋਈ ਨਹੀਂ, ਫੜਦੇ ਕਿਸੇ ਕੋਲੋਂ ਪੈਸੇ।
ਅੱਛਾ।
ਤਾਂ ਜਾਏ, ਇਹਨੂੰ ਨਾਲੇ ਲੈ ਜੀ ਹੈਂ।
ਚਲ ਠੀਕ ਆ ਫਿਰ। ਠੀਕ ਆ, ਖਰਚਾ ਪਾਣੀ ਕਰ ਦੋ ਸਾਨੂੰ।
ਆਹੋ, ਤਿਆਰ ਹੋ ਜਾ, ਦੇਖਿਆ ਨਾ ਨਾਨਕਿਆਂ ਦੇ ਘਰ ਹੋ। ਚੱਲ ਠੀਕ ਆ, ਮੈਂ ਕਰਦਾ ਪਤਾ।
ਠੀਕ। ਮੈਨੂੰ ਆਇਆ ਨਹੀਂ ਤੇਰਾ ਡੈਡੀ ਪੈਸੇ ਲੈ ਕੇ ਹਨਾ ਅਜੇ ਤੱਕ, ਪਤਾ ਨਹੀਂ ਕਿੱਥੇ ਰਹਿ ਗਏ ਆ। ਅਸੀਂ ਜਾਣ ਤੋਂ ਬੈਠੇ ਆ, ਸਾਨੂੰ ਹਨੇਰਾ ਹੋ ਜਾਣਾ ਆ ਫਿਰ।
ਆ ਕਿੱਦਾਂ, ਹੋ ਗਿਆ ਤਿਆਰ?
ਹਾਂਜੀ, ਆ ਗਏ ਤੁਸੀਂ?
ਹੋਰ ਕੱਲ ਫੜ ਪੈਸੇ ਤਾਂ ਜਾਇਓ, ਖਿਆਲ ਨਾਲ ਜਾਇਓ ਜਰਾ, ਕਿਰਤ ਨਹੀਂ ਕਰਨੀ ਜਾਂਦੇ ਨੇ।
ਲਿਓ। ਠੀਕ ਆ।
ਅੱਛਾ, ਆਹੋ, ਤੰਗ ਨਹੀਂ ਕਰਨਾ ਕਿਸੇ ਨੂੰ।
ਚਲੋ ਠੀਕ ਆ, ਚੱਲਦੇ ਆ ਫਿਰ ਅਸੀਂ।
ਚੱਲ ਠੀਕ ਆ।
ਬੀਬੀ ਬੈਠੀ ਆ ਇੱਥੇ ਤਾਂ।
ਠੀਕ ਆ।
ਕਿੱਦਾਂ ਬੀਬੀ?
ਠੀਕ ਆ, ਤੂੰ ਠੀਕ ਆ?
ਠੀਕ ਆ, ਹੋਰ ਸਿਹਤ ਠੀਕ ਆ?
ਘਰ ਠੀਕ ਆ, ਹੋਰ ਸਾਰੇ ਠੀਕ ਆ?
ਹਾਂ ਠੀਕ ਆ। ਅੱਖਾਂ ਦੇ ਬੀਬੀ ਨੂੰ।
ਨਿਆਣੇ ਨਿੱਕੇ ਠੀਕ ਆ?
ਹਾਂਜੀ ਠੀਕ ਆ ਬੀਬੀ।
ਅੱਛਾ, ਠੀਕ ਆ।
ਹੋਰ ਤੂੰ ਸੁਣਾ, ਸਿਹਤਾਂ ਕਿੱਦਾਂ, ਠੀਕ ਆ?
ਬਹੁਤ ਠੀਕ ਆ।
ਹੂੰ, ਠੀਕ ਰਹਿੰਦੀ ਸਿਹਤ ਹੁਣ?
ਹੁਣ ਹੁਣ ਠੀਕ ਰਹਿੰਦੀ ਆ।
ਅੱਛਾ, ਦਵਾਈ ਖਾ ਲੈਂਦੀ ਆ ਟਾਈਮ ਨਾਲ?
ਟਾਈਮ ਨਾਲ ਦਵਾਈ ਖਾ ਲੈਣੀ ਆ।
ਅੱਛਾ।
ਹੁਣ ਤੂੰ ਕਿੱਦਾਂ ਆਈ ਆ?
ਮੈਂ ਬੀਬੀ ਰੱਖੜੀਆਂ ਲੈ ਕੇ ਆਈ ਆ।
ਉਹ ਤੈਨੂੰ ਕੌਣ ਪੁੱਛਦਾ ਇੱਥੇ?
ਕੋਈ ਨੀ, ਚੱਲ ਫੇਰ ਵੀ ਬੀਬੀ ਮੈਂ ਭੈਣਾਂ ਨੂੰ ਤਾਂ ਆਂਦਾ ਹੀ ਆ ਹੇਜ ਭਰਾਵਾਂ ਦਾ।
ਨਾ ਭਰਾ ਪੁੱਛਦੇ, ਨਾ ਭਰਜਾਈਆਂ ਪੁੱਛਦੀਆਂ।
ਚੱਲ ਕੋਈ ਨੀ ਬੀਬੀ, ਨਾ ਪੁੱਛਣ, ਮੈਂ ਤਾਂ ਲੈ ਕੇ ਆਣੀਆਂ ਸੀਗੀਆਂ ਜਿੱਦਾਂ ਦੀਆਂ ਸੀ ਮਾੜੀਆਂ ਮੋਟੀਆਂ ਮੈਂ ਲੈ ਆਈ।
ਹਾਂ, ਚੱਲ, ਅੱਛਾ, ਚੱਲ ਠੀਕ ਆ, ਵਧੀਆ।
ਆਹੋ, ਹੋਰ
ਉਹਨੇ ਤਾਂ ਪੁੱਛਣਾ ਜਿੱਦਣ ਉਹਨਾਂ ਦੀਆਂ ਕੁੜੀਆਂ ਨੇ ਜਾਣਾ ਆਪਣੇ ਸਹੁਰੀ।
ਆ ਹੁੰਦੀ ਤਾਂ ਬੀਬੀ ਏਦਾਂ ਹੀ ਆ, ਪਤਾ ਤਾਂ ਫੇਰ ਹੀ ਲੱਗਦਾ ਆ।
ਮਗਰੋਂ ਪਤਾ ਲੱਗਦਾ ਹੁੰਦਾ ਨਾ।
ਆਹੋ।
ਹਾਂ, ਕਹਿਣਾ ਬਈ ਮੇਰੀ ਧੀ ਆਈ ਆ।
ਆਹੋ।
ਤੇ ਨਨਾਣਾਂ ਨੂੰ ਕੋਈ ਪੁੱਛਦਾ?
ਨਨਾਣਾਂ ਨੂੰ ਕੌਣ ਪੁੱਛਦਾ ਬੀਬੀ।
ਆਹੋ, ਕਹਿਣਾ ਬੁੜੀ ਬੈਠੀ ਆ ਖਰਚਾ ਕਰਾਉਣੇ ਨੂੰ।
ਚੱਲ ਕੋਈ ਨੀ, ਕਹੀ ਜਾਣ, ਅਸੀਂ ਤਾਂ ਆਣਾ ਹੀ ਆ, ਤੈਨੂੰ ਦੇਖਣ ਆਣਾ ਆ, ਆਪਣੇ ਭਰਾਵਾਂ ਦੀ ਸੁੱਖ ਮੰਗਣੀ ਆ।
ਆਹੋ। ਹਾਂ, ਬਸ ਹਮ, ਵਧੀਆ ਬੰਨ੍ਹਦੇ ਰੱਖੜੀ ਜੇ ਬਣਾਉਂਦੀਆਂ ਤਾਂ।
ਕੋਈ ਨੀ, ਦੇਖ ਲਾਂਗੀ, ਜੇ ਬਣਾ ਲਈ ਤਾਂ ਠੀਕ ਆ, ਨਹੀਂ ਤਾਂ ਰੱਖ ਜੂੰਗੀ ਇੱਥੇ, ਹੋਰ ਤੇ ਕੀ ਕਰਨਾ ਆ।
ਆਹੋ। ਆਹੋ, ਕੋਈ ਨੀ।
ਕੀ ਹੋਇਆ ਪੁੱਤ, ਭੂਆ ਆਈ ਓ ਆ?
ਉਹ ਭੂਆ ਆਈਓ, ਅਸੀਂ ਨੀ ਰੱਖੜੀ ਬਣਾਉਣੀ ਹੈਗੀ ਉਹਦੇ ਕੋਲੋਂ, ਅਸੀਂ ਨੀ ਬਣਾਉਣੀ ਆ।
ਹੂੰ।
ਅਸੀਂ ਆਪਣੇ ਮਾਮੂ ਉਹਨਾਂ ਤੋਂ ਜਾ ਕੇ ਬਣਾਣੀ ਵਧੀਆ ਰੱਖੜੀ।
ਨਹੀਂ ਦੱਸ ਹੁਣ ਨਾ ਆ ਕਿ ਕੁੜੀ ਪਤਾ ਆ ਵੀ ਹੈਗੀ ਆ ਬੰਨਣ ਨੂੰ, ਦੱਸ ਹੁਣ ਬੰਨੇ ਦੇਣੀ ਸੀਗੀ ਐ ਨੀ ਹੁਣ।
ਤਾਏ ਦੇ ਆਉਣ ਤੋਂ ਪਹਿਲਾਂ ਪਹਿਲਾਂ ਉਹਨੂੰ ਤੋਰ ਦੋ, ਨਹੀਂ ਤਾਂ ਜੇ ਤਾਇਆ ਆ ਗਿਆ, ਤਾਏ ਨੇ ਬਿਠਾ ਲੈਣੀ ਆ ਫਿਰ।
ਚੱਲ ਕੋਈ ਨੀ ਪੁੱਤ, ਤੂੰ ਨਾ ਗੁੱਸੇ ਹੋ, ਕੋਈ ਨੀ। ਮੈਂ ਚਾਹ ਦਾ ਕੱਪ ਲਾ ਕੇ ਜੇ ਬਣਾਉਣੀ ਤਾਂ ਰੱਖੜੀ ਬਣਾ ਲਈ, ਨਹੀਂ ਤਾਂ ਫੇਰ ਤੋਰ ਦਿੰਦੇ ਆ ਵੀ ਆਪਾਂ ਵੀ ਜਾਣਾ ਟਾਈਮ ਲੱਗੀ ਜਾਂਦਾ।
ਟਾਈਮ ਲੰਘਦਾ, ਆਪਾਂ ਜਾਣਾ ਆ, ਤੋਰੋ ਉਹਨੂੰ ਛੇਤੀ ਛੇਤੀ।
ਠੀਕ ਆ ਪੁੱਤ, ਠੀਕ।
ਸਤਿ ਸ਼੍ਰੀ ਅਕਾਲ ਭੂਆ।
ਬੂਆ ਸਤਿ ਸ੍ਰੀ ਅਕਾਲ। ਠੀਕ ਆ ਭੈਣ? ਹੋਰ ਠੀਕ ਆ? ਠੀਕ। ਹੋਰ ਨਿਆਣੇ ਠੀਕ ਆ? ਠੀਕ ਆ। ਠੀਕ ਆ ਪੁੱਤ? ਠੀਕ ਆ। ਹੋਰ
ਹੋਰ ਠੀਕ ਆ।
ਬਣਾ।
ਫੋਨ ਵੀ ਨੀ ਕੀਤਾ ਆਣ ਲੱਗੀ ਨੇ।
ਫੋਨ ਮੈਂ ਤਾਂ ਨੀ ਕੀਤਾ, ਮੈਂ ਕਿਹਾ ਚੱਲ ਘਰੇ ਹੀ ਹੋਣੇ ਆ, ਤੁਸੀਂ ਕਿਹੜਾ ਜਾਣਾ ਕਿਤੇ।
ਨਹੀਂ ਜਾਣਾ ਸੀ ਅਸੀਂ ਵੀ ਤੇ ਆ ਨਿਆਣੇ ਮਗਰ ਲੱਗੇ ਸੀ, ਕਹਿੰਦੇ ਅਸੀਂ ਵੀ ਜਾਣਾ ਆ।
ਅੱਛਾ, ਚੱਲ ਕੋਈ ਨੀ, ਮੈਂ ਚੱਲ ਜਾਣਾ ਛੇਤੀ, ਫਿਰ ਤੁਸੀਂ ਵੀ ਜਾ ਆਇਓ।
ਹਾਂ। ਠੀਕ ਹਾਂ, ਮੈਂ ਕਿਹਾ ਚੱਲ ਬੰਨੀਆਂ ਰੱਖੜੀਆਂ ਨਿਆਣਿਆਂ ਨੇ। ਚੱਲ ਮੈਂ ਪਾਣੀ ਲੈ ਕੇ ਆਈ।
ਭਾਜੀ ਡਿਊਟੀ ਤੇ ਗਿਆ ਵੱਡਾ ਫਿਰ?
ਹਾਂ, ਉਹ ਡਿਊਟੀ ਤੇ ਗਈ ਆ।
ਉਹਨੇ ਕਦੋਂ ਆਉਣਾ ਆ?
ਉਹਨਾਂ ਨੂੰ ਤਾਂ ਸ਼ਾਮੀ ਲੈ ਜਾਂਦੀ ਆ, ਕਦੇ ਛੇ ਵੱਜ ਜਾਂਦੇ, ਕਦੇ ਸਾਢੇ ਛੇ ਹੋ ਜਾਂਦੇ ਆ।
ਅੱਛਾ, ਫੇਰ ਉਹਨੇ ਤਾਂ ਲੇਟ ਹੀ ਆਣਾ ਹਨਾ।
ਲੇਟ ਹੋ ਜਾਣਾ।
ਫੇਰ ਹੁਣ ਮੈਂ ਕਿੱਦਾਂ ਕਰਾਂ, ਮੁੰਡੇ ਨੂੰ ਹਾਕ ਮਾਰ ਲਾ, ਫਿਰ ਉਹਦੇ ਬੰਨ ਦਿੰਦੀ ਆ ਰੱਖੜੀ।
ਮੁੰਡਾ ਵੀ ਬਾਹਰ ਨਿਕਲ ਗਿਆ ਮੈਨੂੰ ਲੱਗਦਾ, ਉਹ ਹੁਣ ਪਤਾ ਨੀ ਆਪਣੇ ਦੋਸਤ ਨਾਲ ਹੀ ਚਲੇ ਗਿਆ।
ਹੂੰ, ਹੁਣ ਆਣਾ ਨੀ ਉਹਨੇ ਛੇਤੀ?
ਹਾਂ, ਪਤਾ ਨੀ ਹੁਣ। ਕੱਪ ਬਣਾ ਦੀ ਆ ਫਿਰ, ਚਾਹ ਦਾ ਕੱਪ ਪੀ ਕੇ ਜਾਏ।
ਆਓ ਫੇਰ ਮੈਂ ਚੱਲ ਜਾਂਦੀ ਆ, ਫਿਰ ਤੁਸੀਂ ਵੀ ਜਾਣਾ ਆ।
ਕੋਈ
ਆਹੋ, ਮੈਂ ਵੀ ਪਿੱਛੇ ਘਰ ਜਾ ਕੇ ਦੇਖਣਾ ਆ। ਚਲੋ ਆਹੋ, ਤੁਸੀਂ ਵੀ ਫਿਰ ਟਾਈਮ ਨਾਲ ਚੱਲ ਜਿਓ, ਫਿਰ ਤੁਹਾਨੂੰ ਕਾਹਨੂੰ ਮੈਂ ਲੇਟ ਕਰੀ ਜਾਣਾ ਆ ਹਨਾ।
ਠੀਕ। ਠੀਕ ਹਾਂ।
ਆ ਜਾਂਦੀ ਆ, ਨਾ ਫੋਨ ਕੀਤਾ ਨਾ ਵਾਸਤਾ ਵੀ। ਪਤਾ ਹੀ ਆ ਅਗਲੇ ਨੇ ਵੀ ਜਾਣਾ ਹੁੰਦਾ, ਜੇ ਆਉਣਾ ਆ ਬੰਦਾ ਟਾਈਮ ਨਾਲ ਆ ਜਾਵੇ। ਹਾਂ, ਪਤੀਸਾ ਹੀ ਆ ਚੱਕ ਚੱਕ ਕੇ ਆ ਜਾਂਦੀ ਆ, ਨਾ ਨਿਆਣੇ ਖਾਂਦੇ ਨਾ ਵਾਸਤਾ ਨਾ। ਹਾਂ, ਫਿਰ ਬੰਦਾ ਫੋਨ ਕਰ ਦਵੇ। ਆ ਲੈ ਭੈਣ ਚਾਹ, ਆ ਲੈ ਪੁੱਤ।
ਗਰਮ ਥੱਲੇ ਰੱਖ।
ਹੋਰ ਠੀਕ ਆ ਭੈਣ?
ਉਹ ਠੀਕ ਆ।
ਹੂੰ, ਅੱਛਾ। ਰੋਟੀ ਰੋਟੀ ਖਾਣੀ?
ਰੋਟੀ ਨੀ ਮੈਂ ਖਾਣੀ ਹੈਗੀ, ਮੈਂ ਫੇਰ ਤੁਸੀਂ ਵੀ ਜਾਣਾ ਰੱਖੜੀਆਂ ਲੈ ਕੇ।
ਹਾਂ, ਅੱਛਾ। ਹਾਂ, ਜਾਣਾ ਤਾਂ ਹੈਗਾ, ਨਿਆਣੇ ਮਗਰ ਲੱਗੇ ਉਹ ਹੁਣ, ਫਿਰ ਸਾਨੂੰ ਵੀ ਹਨੇਰਾ ਹੋ ਜਾਣਾ ਆ, ਫਿਰ ਅਸੀਂ ਮੁੜ ਕੇ ਵੀ ਆਣਾ ਆ।
ਆਹੋ। ਆਹੋ, ਰੋਟੀ ਨੀ ਮੈਂ ਖਾਣੀ, ਮੈਂ ਫੇਰ ਚਾਹ ਦਾ ਕੱਪ ਪੀ ਕੇ ਚਲ ਜਾਣਾ ਆ।
ਹੂੰ ਹੂੰ ਅੱਛਾ।
ਮੁੰਡੇ ਨੂੰ ਦੇਖ ਲੈਂਦੀ ਜੇ ਹੈਗਾ ਤਾਂ ਵੀ ਮੈਂ ਉਹਦੇ ਬੰਨ ਦਿੰਦੀ ਰੱਖੜੀ।
ਕੋਈ ਨੀ, ਮੈਂ ਦੇਖ ਲਾਂਗੀ, ਤੁਸੀਂ ਚਾਹ ਪੀਓ, ਮੈਂ ਦੇਖ ਲੈਂਦੀ ਆ। ਚਾਹ ਪੀ ਲਾ ਪੁੱਤ, ਤੂੰ ਵੀ ਚੁੱਕ ਕੇ ਪੀ ਲਾ।
ਲੈ ਮੈਨੂੰ ਹੋ ਗਈ ਹੋਣੀ ਹੁਣ ਠੰਡੀ।
ਹੂੰ।
ਤੂੰ ਵੀ ਪੀ ਲੈਂਦੀ ਭਾਬੀ ਚਾਹ?
ਨਹੀਂ, ਮੈਂ ਨੀ ਪੀਣੀ ਹੈਗੀ, ਮੈਂ ਰੋਟੀ ਖਾ ਕੇ ਹਟੀ ਸੀ, ਗਰਮੀ ਬਹੁਤ ਆ।
ਅੱਛਾ।
ਹੂੰ, ਗਰਮੀ ਚ ਘੱਟੇ ਹੀ ਪੀ ਦੀ ਆ ਚਾਹ। ਹੂੰ। ਹੋਰ ਭਾਜੀ ਠੀਕ ਆ?
ਹੋਰ ਹੋਰ ਠੀਕ ਆ।
ਹੂੰ ਹੂੰ, ਗਏ ਸੀ ਕੰਮ ਤੇ?
ਗਏ ਉਹ ਆ।
ਹੂੰ, ਅੱਛਾ, ਠੀਕ ਆ।
ਮੁੰਡਾ ਆਇਆ ਨੀ ਹੈਗਾ ਹਜੇ ਤੱਕ।
ਚੱਲ ਮੈਂ ਦੇਖਦੀ ਆ ਮੁੰਡੇ ਨੂੰ। ਹੈਂ, ਹਾਂ, ਦੇਖਦੀ।
ਆ ਦੇਖ ਲਾ ਫੇਰ, ਨਹੀਂ ਤਾਂ ਉਹਦੇ ਮੈਂ ਬੰਨ ਜਾਂਦੀ ਆ, ਭਾਜੀ ਨੇ ਤਾਂ ਫੇਰ ਲੇਟੇ ਹੀ ਆਣਾ ਹੁਣ ਕੰਮ ਤੋਂ।
ਹੁਣ ਤਾਂ ਲੇਟ ਹੀ ਆਣਾ ਆ।
ਆਹੋ, ਫੇਰ ਮੁੰਡੇ ਦੇ ਤਾਂ ਮੈਂ ਬੰਨ ਜਾਵਾਂ।
ਹੂੰ। ਚੱਲ ਠੀਕ ਆ, ਦੇਖਦੀ ਆ ਮੈਂ।
ਤੇ ਆਈਓ ਆ। ਹਾਂ।
ਹੂੰ, ਕੋਈ ਨੀ, ਚਾਹ ਪੀ ਲਾ, ਫਿਰ ਮੈਂ ਦੇਖਦੀ ਆ।
ਚੱਲ ਠੀਕ ਆ ਦੇਖ।
ਹੂੰ। ਲੈ ਭੈਣ, ਮੈਂ ਦੇਖਦੀ ਮੁੰਡੇ ਨੂੰ।
ਦੇਖ ਤਾਂ।
ਲੈ ਮੁੰਡਾ ਆ ਹੀ ਗਿਆ।
ਆ ਗਏ।
ਆ ਗਿਆ।
ਨਾ ਕਰਦੇ ਬੰਦ ਕਰੋ। ਲਿਆ ਪੁੱਤ, ਆ ਗਿਆ ਤੇਰੇ ਰੱਖੜੀ ਬੰਨ ਦਵਾਂ ਮੈਂ।
ਮੈਂ ਨੀ ਇਹ ਰੱਖੜੀਆਂ ਬਣਾਉਣੀਆਂ। ਆ ਵੀਹ ਵੀਹ ਰੁਪਏ ਵਾਲੇ ਤੁਸੀਂ ਗਾਨੇ ਚੱਕ ਲੈਣੀ ਆ ਭੂਆ ਤੋਂ। ਮੇਰੇ ਦੋਸਤ ਪਤਾ ਕਿੰਨੀਆਂ ਵਧੀਆ ਰੱਖੜੀਆਂ ਬਣਾਉਂਦੇ ਆ।
ਲੈ ਪੁੱਤ, ਇਹਨਾਂ ਨੂੰ ਕੀ ਹੋਇਆ ਆ? ਗਾਨੇ ਰੱਖੜੀਆਂ ਤਾਂ ਰੱਖੜੀਆਂ ਹੀ ਹੁੰਦੀਆਂ, ਇਹਨਾਂ ਦੇ ਵਿੱਚ ਸਾਡਾ ਮੇਰਾ ਪਿਆਰ ਆ। ਬਣਾ ਲਾ ਮੇਰਾ ਪੁੱਤ ਤੂੰ।
ਮੈਨੂੰ ਨੀ ਪਤਾ, ਮੈਂ ਨੀ ਬਣਾਉਣੀਆਂ।
ਇਹਨਾਂ ਨੂੰ ਕੀ ਹੋਇਆ, ਰੱਖੜੀਆਂ ਆ ਪੁੱਤ ਇਹ ਵੀ।
ਮੈਂ ਨੀ, ਵਧੀਆ ਜੀ ਰੱਖੜੀ ਤਾਂ ਲੈ ਕੇ ਆਂਦੀ ਭੂਆ, ਉਹ ਭਾਰੀ ਚੱਕ ਲੈਣੀ ਹਰੇਕ ਵਾਰੀ। ਅਸੀਂ ਕਹਿੰਦੇ ਨੀ ਹੁਣ।
ਪੁੱਤ ਅਸੀਂ ਮੈਂ ਤਾਂ ਇੰਨੇ ਜੋਗੀ ਆ, ਸਾਡੇ ਕੋਲ ਤਾਂ ਇੰਨੇ ਪੈਸੇ ਵੀ ਨੀ, ਤੈਨੂੰ ਪਤਾ ਹੀ ਆ ਤੇ ਫੁੱਫੜ ਦਾ ਕੰਮ ਚੱਲਦਾ ਨੀ ਹੈਗਾ। ਏਦਾਂ ਦੇ ਮੈਂ ਤਾਂ ਲਿਆ ਸਕਦੀ ਆ। ਬਣਾ ਲਾ ਮੇਰਾ ਪੁੱਤ ਤੂੰ।
ਉਹ ਰੱਖ ਜਾ ਫਿਰ, ਅਸੀਂ ਆਪੇ ਬੰਨ ਲਵਾਂਗੇ। ਅਸੀਂ ਜਾਣਾ ਆ, ਨਾਲੇ ਅਸੀਂ ਲੇਟ ਹੋ ਗਏ ਆ। ਅਸੀਂ ਵੀ ਜਾਣਾ ਆ ਰੱਖੜੀਆਂ ਲੈਣ।
ਕੋਈ ਨੀ ਪੁੱਤ, ਚੱਲਦੇ ਆ ਤੁਸੀਂ, ਤੂੰ ਆਹ ਤਾਂ ਬਣਾ ਲਾ ਪਹਿਲਾਂ ਰੱਖੜੀ।
ਰੱਖ ਜਾ, ਅਸੀਂ ਆਪੇ ਬਣਾ ਬੰਨ ਲਵਾਂਗੇ ਬਾਅਦ 'ਚ। ਮੇਰੇ ਦੋਸਤਾਂ ਨੇ ਚਾਂਦੀ ਦੀਆਂ ਰੱਖੜੀਆਂ ਬੰਨੀਆਂ ਹੁੰਦੀਆਂ ਤੇ ਆ ਮੈਂ ਵੀਹ ਰੁਪਏ ਵਾਲੇ ਗਾਨੇ ਬੰਨ ਕੇ ਉਹਨਾਂ ਮੂਹਰੇ ਬੇਇੱਜ਼ਤੀ ਥੋੜ੍ਹਾ ਨਾ ਕਰਾਣੀ ਆਪਣੀ। ਮੈਂ ਨੀ ਬਣਾਉਣੀਆਂ ਹੈਗੀਆਂ, ਮੈਂ ਚੱਲਾਂ।
ਲੈ ਪੁੱਤ, ਤੁਸੀਂ ਚਾਹੇ ਰੱਖੜੀ ਬਣਾਓ ਚਾਹੇ ਨਾ ਬਣਾਓ, ਸਾਡਾ ਤਾਂ ਭੈਣਾਂ ਦਾ ਫਰਜ਼ ਹੁੰਦਾ ਸੀ ਸੁੱਖ ਮੰਗਦੀਆਂ ਆਪਣੀ ਭਰਾਵਾਂ ਦੀ, ਨਾਲੇ ਭਤੀਜਿਆਂ ਦੀ, ਜਿੱਦਾਂ ਦੀਆਂ ਸੀਗੀਆਂ ਲੈ ਆਂਦੀਆਂ ਮੈਂ ਤਾਂ ਰੱਖੜੀਆਂ, ਤੁਸੀਂ ਬਣਾਓ ਚਾਹੇ ਨਾ ਬਣਾਓ। ਠੀਕ ਆ ਭਾਬੀ, ਚੰਗਾ ਫਿਰ ਅਸੀਂ ਚੱਲਦੇ ਆਂ। ਹੈਂ।
ਚੱਲ ਠੀਕ ਆ, ਚੰਗਾ ਫਿਰ।
ਹਾਂ।
ਹੋਰ ਖਿਆਲ ਨਾ ਜਾਈ, ਆ ਲੈ ਪੰਜਾਹ ਰੁਪਈਏ।
ਨਾ ਰਹਿਣ ਦਿਓ ਤੁਸੀਂ ਐਸੇ।
ਤਾਂ ਤੂੰ ਜੇ ਦੱਸ ਕੇ ਆਂਦੀ ਤਾਂ ਚੱਲ ਮੈਂ ਸੂਟ ਹੀ ਲੈ ਆਂਦੀ। ਹੁਣ ਘਰ ਵੀ ਤੈਨੂੰ ਪਤਾ ਆ ਏਦਾਂ ਹੀ ਆ, ਹੁਣ ਘਰ ਵੀ ਨੀ ਕੋਈ ਵੀ ਸੂਟ ਪਿਆ ਹੈਗਾ।
ਅੱਛਾ, ਚੱਲ ਕੋਈ ਨੀ, ਆਹੋ ਤੁਸੀਂ ਵੀ ਜਾਣਾ ਹਨਾ।
ਹਾਂ ਹਾਂ ਹਾਂ, ਨਿਆਣੇ ਤਾਂ ਅੱਗੇ ਕਾਹਲੇ ਹੋਏ ਹੋਆ ਵੀ ਭੂਆ ਨੂੰ ਤੋਰ ਦੋ ਛੇਤੀ, ਅਸੀਂ ਲੇਟ ਹੋਈ ਜਾਂਦੇ ਆ।
ਚੱਲ ਕੋਈ ਨੀ, ਫਿਰ ਜਾਇਆ ਚਲੋ ਤੁਸੀਂ।
ਹਾਂ ਚੱਲ ਬੱਸ ਵੀ ਲੰਘ ਜਾਣੀ ਆ, ਫਿਰ ਛੇਤੀ ਜਾਓ ਫਿਰ।
ਅੱਛਾ, ਚੱਲ ਠੀਕ ਆ, ਆ ਜਾ ਉੱਥੇ ਆ ਜਾ।
ਹਾਂ ਠੀਕ ਆ, ਚਲੋ। ਹਮ।
ਬੀਬੀ ਚੰਗਾ ਫਿਰ ਮੈਂ ਚੱਲੀ ਆ ਹੁਣ।
ਚੰਗਾ, ਕੁਛ ਦਿੱਤਾ ਵੀ ਤੈਨੂੰ?
ਆਹੋ। ਬਸ ਦੇਤਾ ਜੋ ਕੁਛ ਉਹਨਾਂ ਕੋ ਸਰਿਆ।
ਤੇਰਾ ਇੰਨਾ ਭਰਾਵਾਂ ਨਾਲ ਪਿਆਰ ਸੀਗਾ, ਕੁਛ ਤਾਂ ਦੇ ਕੇ ਤੋਰ ਤੇ।
ਦੇਤੇ ਬੀਬੀ, ਪੰਜਾਹ ਰੁਪਈਏ ਦਿੱਤੇ ਆ।
ਆ ਭਰਜਾਈ ਤੇਰੀ ਨੇ?
ਆਹੋ, ਪੰਜਾਹ ਰੁਪਈਏ ਦੇਤੇ ਆ।
ਅੱਛਾ, ਚੱਲ ਆ ਲੈ ਦਸ ਰੁਪਈਏ ਮੇਰੇ ਤੋਂ ਲੈ ਲਾ।
ਰਹਿਣ ਦੇ ਬੀਬੀ, ਕੋਈ ਨੀ, ਦੇਤੇ ਆ ਉਹ ਵੀ।
ਨਹੀਂ, ਤੂੰ ਲੈ ਲਾ, ਕੋਈ ਨੀ।
ਕੋਈ ਨੀ, ਕਿਹੜਾ ਆਪਾਂ ਪੈਸਿਆਂ ਨੂੰ ਮਿਲਣਾ ਆ, ਭਰਾਵਾਂ ਦੀ ਸੁੱਖ ਮੰਗਦੀ ਆ ਮੈਂ ਤਾਂ।
ਉਹ ਨਾਲ ਨਿਆਣਾ ਦਸ ਰੁਪਏ। ਹਾਂ, ਬਹੁਤ ਠੀਕ ਹੈ, ਬਹੁਤ ਵਧੀਆ।
ਹਾਂ ਚੱਲ ਠੀਕ ਆ, ਚੱਲਦੀ ਆ ਫਿਰ ਮੈਂ।
ਚੰਗਾ, ਆਹੋ, ਚੰਗਾ, ਜਾਓ।
ਹੈਂ, ਠੀਕ ਆ, ਚੰਗਾ।
ਤੁਸੀਂ ਚੱਲ ਚੱਲੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਸੀਂ ਫਿਰ ਭਾਬੀ ਹੁਣੀ ਵੀ ਜਾਣਾ ਸੀਗਾ ਰੱਖੜੀਆਂ ਲੈ ਕੇ, ਫਿਰ ਮੈਂ ਕਿਹਾ ਅਸੀਂ ਚੱਲਦੇ।
ਅੱਛਾ, ਚੱਲ ਮੈਂ ਆ ਗਿਆ, ਆ ਗਿਆ, ਆ ਗਿਆ। ਮੈਂ ਮੈਂ ਸਮਾਂ ਦੁਕਾਨ ਤੋਂ ਹੋ ਗਿਆ ਆ, ਛੁੱਟੀ ਲੈ ਕੇ ਆਇਆ ਦੋ ਘੰਟੇ ਦੀ ਵੀ ਮੈਂ ਆਇਆ। ਤੁਸੀਂ ਚਲੇ ਚਲੇ ਦੱਸ। ਹਾਂ ਮਾਤਾ, ਕਿੱਦਾਂ ਹਾਲ?
ਬਹੁਤ ਠੀਕ ਹੈ ਬੱਚਾ, ਰਾਜੀ ਰਹੋ।
ਠੀਕ ਆ। ਉਹ ਕੁੜੀ ਆਈ ਆ, ਲੈ ਦੱਸ, ਮੈਂ ਦੁਕਾਨ ਤੋਂ ਕੰਮ ਛੱਡ।
ਗਾਈ।
ਹੋਰ ਆ ਗਿਆ, ਆ ਗਿਆ। ਹੋਰ ਕਿੱਦਾਂ ਹਾਲ ਚਾਲ?
ਹਾਂਜੀ ਹਾਂਜੀ, ਵਧੀਆ।
ਉਹ ਤਾਂ ਭੂਆ ਤੁਹਾਡੀ ਆਈ ਸੀ ਰੱਖੜੀ ਬੰਨਣ, ਉਹ ਤੁਸੀਂ ਉਹਨੂੰ ਆਂਦੀ ਨੂੰ ਤੋਰ ਦਿੱਤਾ ਵਿਚਾਰੀ ਨੂੰ, ਪਰ ਬਹਿਣ ਤਾਂ ਦਿੰਦੇ, ਮੈਂ ਆ ਹੀ ਜਾਣਾ ਸੀਗਾ, ਮੈਨੂੰ ਤਾਂ ਉਡੀਕ ਲੈਂਦੇ।
ਹਾਂਜੀ। ਭੂਆ ਚਲੀ ਗਈ ਆਪੇ ਹੁਣ।
ਅੱਛਾ, ਆਪੇ ਚਲ ਗਈ।
ਭੂਆ ਚਲੀ ਗਈ ਆਪੇ, ਅਸੀਂ ਤਾਂ ਉਹਨੂੰ ਕੀ ਕਹਿਣਾ।
ਅੱਛਾ, ਤੁਹਾਨੂੰ
ਅਸੀਂ ਤਾਂ ਬਿਠਾ ਲਿਆ ਸੀ ਉਹਨੂੰ।
ਠੀਕ ਆ, ਮੈਨੂੰ ਦੱਸਤਾ ਮਾਤਾ ਨੇ ਪੁੱਤ ਸਾਰਾ ਕੁਛ। ਇਹ ਚੰਗੀਆਂ ਗੱਲਾਂ ਨਹੀਂ ਤੁਹਾਡੇ ਵਾਸਤੇ। ਜਿੱਦਾਂ ਇਹ ਤੇਰੀ ਭੈਣ ਆ ਨਾ, ਉਹ ਵੀ ਸਾਡੀ ਇੱਦਾਂ ਭੈਣ ਆ। ਤੁਸੀਂ ਆਪਸ ਵਿੱਚ ਹੀ ਕਰਦੇ ਪਿਆਰ, ਸਾਡਾ ਵੀ ਏਦਾਂ ਸੀ। ਤੈਨੂੰ ਪਤਾ ਤੁਹਾਡੀ ਭੂਆ ਨੇ ਇਸ ਘਰ ਦਾ ਕਿੰਨਾ ਲੇਖਾ ਦਿੱਤਾ? ਤੇ ਸਾਡਾ ਤੀਜਾ ਭਰਾ ਸੀ। ਤੁਹਾਡਾ ਬਾਪ ਦਾ ਅਹ, ਹੁੰਦਾ ਸੀ ਛੋਟਾ ਜਿਹਾ, ਪੜ੍ਹਦਾ ਹੁੰਦਾ ਸੀ। ਇਹ ਪੜ੍ਹਦੀ ਨੇ ਵਿਚਾਰੀ ਨੇ ਪੜ੍ਹਾਈ ਛੱਡਤੀ ਵੀ ਭਾਜੀ ਇਹਨੂੰ ਪੜ੍ਹਾ ਲਓ। ਜੇ ਤੁਹਾਡਾ ਬਾਪੂ ਅੱਜ ਜਾ ਕੇ ਵਿਦੇਸ਼ ਵਿੱਚ ਸੈੱਟ ਬੈਠਾ, ਇਹਦੇ ਵਿੱਚ ਇਹਦਾ ਰੋਲ ਆ। ਮੱਝਾਂ ਰੱਖਣੀਆਂ ਨੇ ਮਾਤਾ ਦੇ ਨਾਲ, ਪੱਠੇ ਵੱਢਣ ਜਾਣਾ, ਕੁਤਰ ਕੇ ਪਾਉਣੇ, ਦੁੱਧ ਪਾ ਕੇ ਗੁਜ਼ਾਰਾ ਕਰਦੇ ਸੀ, ਤਾਂ ਤੇਰੇ ਬਾਪੂ ਨੇ ਇੱਥੇ ਤੱਕ ਪਹੁੰਚਾਇਆ।
ਇਹਦਾ ਬੱਚਾ ਸੀਗਾ, ਤੈਨੂੰ ਨਹੀਂ ਪਤਾ ਲੱਗਿਆ?
ਹਾਂਜੀ, ਅਸੀਂ ਵੀ ਜਾਣਾ ਸੀਗਾ, ਰੱਖੜੀ ਲੈ ਕੇ ਆ।
ਤੁਸੀਂ ਜਾਣਾ ਸੀਗਾ, ਇਹ ਵਿਚਾਰੀ ਚੱਲ ਕੇ ਆਈ ਆ, ਦਸ ਮਿੰਟ ਹੋਰ ਦੇਖ ਲੈਂਦੇ। ਮੈਨੂੰ ਦੱਸਤਾ ਮਾਤਾ ਨੇ ਸਾਰਾ ਕੁਝ, ਬਹੁਤੀਆਂ ਚਤਰਾਈਆਂ ਨਾ ਗਾ ਕੇ ਦੱਸ ਮੈਨੂੰ, ਬਹੁਤੀ ਨਾ ਚਤਰ ਬਣ। ਤੇਰੇ ਭਰਾ ਤੈਨੂੰ ਜ਼ਰੂਰੀ ਹੋ ਗਿਆ, ਉਹ ਤੈਨੂੰ ਉਡੀਕਦੇ, ਮਾਪੇ ਉਡੀਕਦੇ ਆ, ਅਸੀਂ ਵੀ ਇਹਨੂੰ ਉਡੀਕਦੇ, ਸਾਡੇ ਨਾਲ ਦੀ ਜੰਮੀ ਹੋਇਆ। ਤੂੰ ਇਹਨੂੰ ਪੰਜਾਹ ਰੁਪਏ ਦੇ ਕੇ ਤੋਰ ਦਿੱਤਾ, ਪੰਜ ਸੌ ਦਾ ਵਿਚਾਰੀ ਲਾ ਕੇ ਆਈ ਹੋਣੀ ਆ। ਇਹ ਤੇਰੇ ਬੱਚੇ ਆ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਜੋ ਇਹਨਾਂ ਨੂੰ ਸਿਖਾਲਦੀ ਆ ਉਹੀ ਕੁਛ ਇਹਨਾਂ ਨੇ ਕਰਨਾ ਵੱਡੇ ਹੋ ਕੇ। ਕੱਲ ਨੂੰ ਤੇਰੀ ਕੁੜੀ ਨੇ ਵਿਆਹੀ ਜਾਣਾ, ਜਦ ਇਹਨਾਂ ਦੇ ਰੱਖੜੀਆਂ ਬੰਨਣ ਆਊਗੀਆਂ ਇਹਨਾਂ ਦੀਆਂ ਵਹੁਟੀਆਂ ਤੇਰੀ ਕੁੜੀ ਦੇ ਨਾਲ ਇਦਾਂ ਦਾ ਸਲੂਕ ਕਰੂਗੀਆਂ ਵੀ ਤੈਨੂੰ ਕੀ ਲੱਗੂ, ਤੁਹਾਨੂੰ ਕਿੱਦਾਂ ਲੱਗੂ ਬਈ ਜੇ ਕੱਲ ਨੂੰ ਤੁਹਾਡੇ ਘਰ ਵਾਲੀਆਂ ਕਰਨੇ ਕੁੜੀ ਦੇ ਨਾਲ ਇਹਨਾਂ ਇਦਾਂ ਦਾ ਸਲੂਕ ਫੇਰ ਕੀ ਬਣੂਗਾ? ਤੂੰ ਮੰਗਦਾ ਉਹ ਤੋਂ ਚਾਂਦੀ ਦੀਆਂ ਰੱਖੜੀਆਂ, ਉੱਤੇ ਜਿਹੜੇ ਇਹ ਕੀਮਤਾਂ ਨਹੀਂ ਦੇਖੀਆਂ ਜਾਂਦੀਆਂ ਇਹਨਾਂ ਚੀਜ਼ਾਂ ਦੀਆਂ, ਇਹ ਪਿਆਰ ਹੁੰਦਾ ਭੈਣਾਂ ਦੇ ਭਰਾਵਾਂ ਦਾ। ਉਹ ਵਿਚਾਰੀ ਐਡੀ ਦੂਰੋਂ ਚੱਲ ਕੇ ਆਈ ਆ ਵੀ ਮੇਰੇ ਜਿਹੜੀ ਬਾਪ ਦੀ ਫੁਲਵਾੜੀ ਆ ਉਹ ਮਹਿਕਦੀ ਰਹੇ, ਤੁਹਾਨੂੰ ਫੁੱਲਾਂ ਦੇ ਵਾਂਗ ਰੱਖਿਆ ਉਹਨੇ, ਤੇ ਤੁਸੀਂ ਆਹ ਸਲੂਕ ਕਰਦੇ ਅੱਜ। ਹਰ ਧੀ ਆ ਜਿਹੜੀ ਉਹ ਚਾਹੁੰਦੀ ਆ ਜਿਹੜੇ ਮੇਰੇ ਬਾਪ ਦਾ ਘਰ ਆ ਹਰਿਆ ਭਰਿਆ ਰਹੇ, ਭਰਾਵਾਂ ਦੀ ਸੁੱਖ ਲੋੜ ਨਾ ਦੀ ਆ। ਤੁਹਾਡੇ ਵਰਗਾ ਸਲੂਕ ਨਹੀਂ ਕਰੀਦਾ। ਜਦੋਂ ਕਿਤੇ ਆਵੇ ਧੀ ਧਿਆਣੀ ਘਰ ਦੇ ਵਿੱਚ, ਉਹਦਾ ਸਤਿਕਾਰ ਕਰੀਦਾ ਹੁੰਦਾ, ਪਿਆਰ ਜਿਹੜਾ ਝੋਲੀ 'ਚ ਪਵਾਈਦਾ ਹੁੰਦਾ। ਕੁੜੀਆਂ ਦਾ ਦਿੱਤਾ ਪਿਆਰ ਕਦੇ ਖਤਮ ਨਹੀਂ ਹੁੰਦਾ। ਜੇ ਅੱਜ ਤੁਹਾਡਾ ਬਾਪ ਬਾਹਰ ਜਾ ਕੇ ਬੈਠਾ, ਪਤਾ ਨਹੀਂ ਉਹਦੀਆਂ ਦੁਆਵਾਂ ਲੱਗ ਗਈਆਂ ਵਿਚਾਰੇ ਦੀਆਂ। ਤੁਸੀਂ ਦੇਖ ਲੈਂਦੇ ਨੇ ਫੁੱਫੜ ਗਰੀਬ ਆ, ਉਹ ਦਿਹਾੜੀਆਂ ਕਰਦਾ, ਇੰਨਾ ਹੀ ਸਮਝਦੇ ਆ ਬਸ। ਪੁੱਤ ਤੇਰੇ ਫੁੱਫੜ ਨੂੰ ਅਸੀਂ ਸੋਨਾ ਕਰਕੇ ਲੱਭਿਆ ਸੀ, ਅੱਜ ਵੀ ਸੋਨਾ ਹੀ ਆ ਉਹ। ਜੇ ਉਹ ਦਿਹਾੜੀਆਂ ਕਰਦਾ, ਦੋ ਵਾਰੀ ਏਜੰਟ ਨੂੰ ਪੈਸੇ ਦਿੱਤੇ ਉਹਨੇ, ਆਪ ਘਰ ਦੀ ਗਰੀਬੀ ਚੱਕਣ ਨੂੰ, ਏਜੰਟ ਭੱਜ ਗਿਆ, ਉਹ ਕੀ ਕਰੇ? ਕਦੀ ਮੇਰੇ ਤੋਂ ਕੁਛ ਨਹੀਂ ਮੰਗਿਆ, ਤੁਹਾਡੇ ਬਾਪ ਤੋਂ ਕਦੇ ਕੁਛ ਨਹੀਂ ਮੰਗਿਆ, ਦਿਹਾੜੀਆਂ ਕਰਕੇ ਵਿਚਾਰਾ ਗੁਜ਼ਾਰਾ ਕਰਦਾ, ਅੱਜ ਤੱਕ ਹੱਥ ਨਹੀਂ ਮੰਗਿਆ, ਅਣਖੀ ਬੰਦਾ ਉਹ। ਤੁਹਾਨੂੰ ਮਾਮੇ ਕੋ ਤੁਸੀਂ ਜਾਓ, ਤੁਹਾਨੂੰ ਕੋਈ ਰੋਕਦਾ? ਜਿੱਦਾਂ ਤੁਸੀਂ ਆਪਣੇ ਘਰ ਤੱਕ ਨਾ ਜਾਣਾ, ਇਹ ਵੀ ਵਿਚਾਰੀ ਉਹੀ ਆਸ ਲੈ ਕੇ ਆਈ ਹੈ। ਇਹ ਕੱਲ ਨੂੰ ਰੁੱਖ ਬਣਨੇ ਆ, ਜੇ ਅੱਜ ਬੂਟੇ ਆ, ਇਹਨੂੰ ਵੱਡੇ ਹੋ ਕੇ ਰੁੱਖ ਬਣਨਾ। ਇਹਨਾਂ ਤੋਂ ਮਿੱਠੇ ਫਲਾਂ ਦੀ ਆਸ ਤਾਂ ਹੀ ਰੱਖੀ ਜੇ ਇਹਨਾਂ ਨੂੰ ਮਿੱਠੇ ਫਲ ਦੇਣੇ ਸਿਖਾ ਦੇਣੇ ਆ। ਧੀਆਂ ਜਿੱਦਾਂ ਦੀ ਤੂੰ ਆਪਣੇ ਮਾਪੇ ਦੀ ਧੀ ਆ, ਉਦਾਂ ਦੇ ਸਾਡੇ ਮਾਪੇ ਦੀ ਇਹ ਧੀ ਆ। ਜਿੰਨੀ ਤੈਂ ਖੁਸ਼ੀ ਮਨਾਈ ਨਾ ਆਪਣੀ ਧੀ ਜੰਮੀ ਤੇ, ਸਾਡੇ ਮਾਂ-ਬਾਪ ਨੇ ਵੀ ਏਦਾਂ ਮਨਾਈ ਸੀ ਤੇ ਸਾਡੇ ਘਰ ਲక్ష్ਮੀ ਆਈ ਆ। ਤੂੰ ਵੀ ਆਪਣੇ ਮਾਪਿਆਂ ਦੇ ਘਰ ਲక్ష్ਮੀ ਆ, ਇਹ ਵੀ ਆਪਣੇ ਘਰ ਦੀ ਲక్ష్ਮੀ ਆ। ਜੇ ਇਹਦਾ ਸਤਿਕਾਰ ਕਰਾਂਗੇ ਕੱਲ ਨੂੰ ਇਹਦੀ ਇਹਦੇ ਤੋਂ ਆਸ ਇਹਦੇ ਸਤਿਕਾਰ ਦੀ ਆਪਾਂ ਤਾਂ ਹੀ ਰੱਖ ਸਕਦੇ ਆ।
ਇਹ ਰੱਖੜੀਆਂ, ਇਹ ਤਿਉਹਾਰ ਉੱਦੇ ਨਹੀਂ ਮਨਾਏ ਜਾਂਦੇ, ਇਹਨਾਂ ਦੇ ਪਿੱਛੇ ਇੱਕ ਬੜਾ ਵੱਡਾ ਲੌਜਿਕ ਆ। ਰਿਸ਼ਤੇ ਨਾ ਮੇਰੇ ਕੇ ਬਣਾਇਆ ਬਣਨੇ ਨਾ ਤੁਹਾਡੇ ਬਣਾਏ, ਤੇ ਪਰਮਾਤਮਾ ਦੇ ਬਣਾਏ ਹੋਏ ਰਿਸ਼ਤੇ ਆ। ਪੁੱਛ ਕੇ ਦੇਖੋ, ਜਿਸ ਘਰ ਦੇ ਵਿੱਚ ਪੁੱਤ ਆ ਉੱਥੇ ਭੈਣ ਹੈ ਨਹੀਂ, ਉਹ ਭੈਣ ਨੂੰ ਤਰਸਦੇ ਆ। ਜਿਸ ਘਰ ਦੇ ਵਿੱਚ ਭੈਣਾਂ ਆ, ਭਰਾ ਹੈ ਨਹੀਂ, ਉਹ ਭਰਾਵਾਂ ਨੂੰ ਤਰਸਦੀਆਂ। ਤੇ ਉਹਨਾਂ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਦੋ ਹੀ ਹੈ ਨਹੀਂ, ਉਹ ਕਿੱਦਾਂ ਆਪਣਾ ਵਕਤ ਗੁਜ਼ਾ- ਇਸ ਵੇਲੇ ਗੁਜ਼ਾਰਦੇ ਆ। ਇਹ ਜੇ ਪਰਮਾਤਮਾ ਨੇ ਰਿਸ਼ਤੇ ਬਣਾਏ ਆ ਤੇ ਸਾਡੇ ਕੋਲ ਤੋੜਨ ਦਾ ਵੀ ਕੋਈ ਅਧਿਕਾਰ ਨਹੀਂ। ਰਿਸ਼ਤੇ ਨਿਭਾਉਣੇ ਸਿੱਖੋ, ਇਹਨਾਂ ਬੱਚਿਆਂ ਨੂੰ ਸਿਖਾਓ, ਫੇਰ ਆਸ ਰੱਖੋ।
ਕੱਲ੍ਹ ਨੂੰ ਆ ਵੀ ਸਾਡੀ ਭੈਣ ਆ, ਜੇ ਸਾਡੀ ਭੈਣ ਨਾਲ ਕੱਲ੍ਹ ਨੂੰ ਏਦਾਂ ਭੂਆ ਵਾਲੀ ਹੋਊਗੀ ਗੱਲ ਸਾਡੀਆਂ ਹੋਊਗਾ। ਸਾਨੂੰ ਤਾਂ ਮੈਂ ਤਾਂ ਦੱਸਿਆ ਤਾਇਆ ਜੀ ਨੇ ਹੋਣਾ, ਫੁੱਫੜ ਜੀ ਤਾਂ ਬਹੁਤ ਚੰਗੇ ਸੀ, ਮੈਂ ਤਾਂ ਉਹਨੂੰ ਉੱਦੇ ਮਾੜਾ ਕਹਿੰਦਾ ਰਿਹਾ ਫੁੱਫੜ ਜੀ ਉਹਨਾਂ ਨੂੰ। ਸਾਡੀਆਂ ਤਾਂ ਹੁਣ ਅੱਖਾਂ ਖੁੱਲੀਆਂ।
ਪੁੱਤ ਗਾਂਹ ਧਿਆਨ ਰੱਖਿਓ ਇਸ ਗੱਲ ਦਾ।
ਹਾਂਜੀ ਹਾਂਜੀ।
ਠੀਕ ਆ ਭਾਜੀ, ਸਾਡੇ ਤੋਂ ਗਲਤੀ ਹੋ ਗਈ। ਹੁਣ ਜਿੱਦਾਂ ਦੀ ਮੇਰੀ ਇਹ ਧੀ ਆ, ਉਦਾਂ ਦੀ ਮੇਰੀ ਆਹ ਧੀ ਆ। ਆਪਣੀ ਧੀ ਦੇ ਵਿੱਚ ਤੇ ਮੈਂ ਇਸ ਧੀ ਦੇ ਵਿੱਚ ਕੋਈ ਵੀ ਫਰਕ ਨਹੀਂ ਕਰੂੰਗੀ। ਅੱਜ ਮੈਂ ਤੁਹਾਨੂੰ ਇਹ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜਿੱਦਾਂ ਅੱਜ ਕੱਲ ਲੋਕ ਕਹਿੰਦੇ ਆ ਮਾਵਾਂ ਨਾਲ ਹੁੰਦੇ ਆ, ਮੈਂ ਅੱਜ
ਬਹੁਤ ਵਧੀਆ ਹੋਇਆ ਜਿਹੜਾ ਅੱਜ ਤੁਹਾਡੀ ਗਲਤੀ ਦਾ ਤੁਹਾਨੂੰ ਅਹਿਸਾਸ ਹੋ ਗਿਆ। ਜੇ ਮੈਂ ਵੀ ਤੁਹਾਨੂੰ ਗੁੱਸੇ ਤੋਂ ਵੱਧ ਘੱਟ ਕਹਿ ਗਿਆ ਤਾਂ ਮੈਨੂੰ ਵੀ ਮਾਫ ਕਰ ਦਿਓ। ਪਰ ਜਿਹੜੀ ਗੱਲ ਤੁਸੀਂ ਕਹੀ ਆ ਵੀ ਲੋਕ ਕਹਿੰਦੇ ਆ ਪੇਕੇ ਜਿਹੜੇ ਆ ਉਹ ਮਾਵਾਂ ਦੇ ਨਾਲ ਹੀ ਹੁੰਦੇ ਆ, ਤੇ ਤੁਸੀਂ ਇਹ ਅੱਜ ਇਹ ਸਾਬਤ ਕਰ ਦਿਓ ਅੱਜ ਤੋਂ ਬਾਅਦ ਕਿ ਇਹ ਜਿਹੜੀਆਂ ਧੀਆਂ, ਜਿਹੜੀਆਂ ਨਣਾਨਾਂ ਭਰਜਾਈਆਂ ਉਹਨਾਂ ਦੀਆਂ ਮਾਵਾਂ ਵਰਗਾ ਜ਼ਰੂਰ ਕਰਦੀਆਂ, ਇਹ ਗੱਲ ਨੂੰ ਸਾਬਤ ਕਰ ਦਿਓ।
ਠੀਕ ਆ ਭਾਜੀ, ਠੀਕ।